Canada ਦੇ ਵਿੱਚ Khalistan ਅੰਦੋਲਨ ਦੇ ਨਾਲ ਜੁੜੇ ਭਾਰਤੀ ਨਾਗਰਿਕਾਂ ਦੇ ਵੱਲੋਂ ਦਾਇਰ ਕੀਤੀਆਂ asylum appeals ਨੂੰ ਲੈ ਕੇ ਇੱਕ ਵੱਡੀ ਕਾਰਵਾਈ ਹੋਈ ਹੈ। ਕੈਨੇਡੀਅਨ ਫੈਡਰਲ ਅਦਾਲਤਾਂ ਨੇ ਦੋ ਹਜ਼ਾਰ ਪੱਚੀ ਵਿੱਚ ਹੁਣ ਤੱਕ ਘੱਟੋ-ਘੱਟ ਤੀਹ ਅਜਿਹੀਆਂ ਅਪੀਲਸ ਨੂੰ ਖਾਰਜ ਕਰ ਦਿੱਤਾ ਹੈ, ਜਿੱਥੇ ਬੇਨਤੀਕਰਤਾ ਨੇ ਭਾਰਤ ਵਾਪਸ ਜਾਣ ਤੇ ਤਸ਼ੱਦਦ ਦਾ ਸ਼ਿਕਾਰ ਹੋਣ ਦੇ ਡਰ ਦੇ ਆਧਾਰ ਤੇ ਆਪਣੀ ਅਪੀਲ ਦਾਇਰ ਕੀਤੀ ਸੀ। ਇਹਨਾਂ ਵਿੱਚੋਂ ਸਿਰਫ ਚਾਰ ਅਪੀਲਸ ਨੂੰ ਹੀ ਬਰਕਰਾਰ ਰੱਖਿਆ ਗਿਆ ਹੈ। ਅਦਾਲਤ ਨੇ ਇਹਨਾਂ ਅਪੀਲਾਂ ਨੂੰ ਘੱਟ ਸਬੂਤਾਂ ਦੇ ਆਧਾਰ ਤੇ ਰੱਦ ਕਰ ਦਿੱਤਾ ਹੈ। ਇਹ ਫੈਸਲੇ ਭਾਰਤ Canada ਸਬੰਧਾਂ ਵਿਚਕਾਰ ਤਣਾਅ ਤੋਂ ਬਾਅਦ ਆਏ ਨੇ ਅਤੇ ਭਾਰਤ ਸਰਕਾਰ ਦੇ ਲਈ ਵੱਡੀ ਜਿੱਤ ਹੋ ਸਕਦੇ ਨੇ। Khalistan ਅੰਦੋਲਨ ਭਾਰਤ ਦੇ ਵਿੱਚ ਪੰਜਾਬ ਨੂੰ ਵੱਖਰਾ ਦੇਸ਼ ਬਣਾਉਣ ਨੂੰ ਲੈ ਕੇ ਇੱਕ ਅੰਦੋਲਨ ਜੋ ਹੈ ਉਹ ਦਹਾਕਿਆਂ ਪਹਿਲਾਂ ਪੰਜਾਬ ਦੇ ਅੰਦਰ ਚੱਲ ਰਿਹਾ ਸੀ, ਪਰ ਹੁਣ ਇਸ ਦੀ ਮੰਗ ਦੇ ਮੰਗ ਕਰਨ ਵਾਲੇ ਜ਼ਿਆਦਾਤਰ ਸਿੱਖ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਨੇ, ਜਿੱਥੋਂ ਹਮੇਸ਼ਾ Khalistan ਬਣਾਉਣ ਦੀਆਂ ਮੰਗਾਂ ਉੱਠਦੀਆਂ ਰਹਿੰਦੀਆਂ ਨੇ। Canada ਦੇ ਵਿੱਚ ਵੀ ਵੱਡੀ ਗਿਣਤੀ ਵਿੱਚ ਪੰਜਾਬੀ ਸਿੱਖ ਭਾਈਚਾਰਾ ਹੈ, ਜਿੱਥੇ Khalistan ਸਮਰਥਕ ਸੰਗਠਨ ਜਿਵੇਂ ਕਿ Sikhs for Justice ਇਸ ਮੁੱਦੇ ਉੱਤੇ ਆਪਣੀ ਆਵਾਜ਼ ਚੁੱਕਦਾ ਹੈ। ਭਾਰਤ ਸਰਕਾਰ ਲਗਾਤਾਰ Canada ਨੂੰ ਅਜਿਹੀਆਂ ਗਤੀਵਿਧੀਆਂ ਖਿਲਾਫ ਕਾਰਵਾਈ ਕਰਨ ਲਈ ਕਹਿ ਰਿਹਾ ਹੈ, ਖਾਸ ਕਰਕੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਹਰਦੀਪ ਸਿੰਘ ਨਿੱਜਰ ਦੇ ਕਤਲ ਕੇਸ ਤੋਂ ਬਾਅਦ। ਇਸ ਸਾਲ ਜਨਵਰੀ ਤੋਂ ਸਤੰਬਰ ਤੱਕ ਭਾਰਤੀ ਨਾਗਰਿਕਾਂ ਨੇ ਕੈਨੇਡੀਅਨ ਅਦਾਲਤਾਂ ਦੇ ਵਿੱਚ asylum appeals ਦਾਇਰ ਕੀਤੀਆਂ ਨੇ, ਜਿੱਥੇ ਉਹਨਾਂ ਨੇ ਦਾਅਵੇ ਕੀਤੇ ਨੇ ਕਿ ਉਹਨਾਂ ਦੇ Khalistan ਏਜੰਡੇ ਨੂੰ ਸਮਰਥਨ ਦੇਣ ਕਰਕੇ ਭਾਰਤ ਵਾਪਸ ਜਾਣ ਤੇ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਬਹੁਤੇ ਕੇਸਾਂ ਦੇ ਵਿੱਚ ਬੇਨਤੀਕਰਤਾ ਨੇ S F J ਦੇ ਨਾਲ ਜੁੜੇ ਹੋਣ ਜਾਂ ਫਿਰ Khalistan referendum ਦੇ ਵੋਟਰ ਕਾਰਡ ਵਿਖਾ ਕੇ ਸਬੂਤ ਪੇਸ਼ ਕੀਤੇ। ਹਾਲਾਂਕਿ Immigration and Refugee Board of Canada ਅਤੇ ਰਿਫਿਊਜੀ ਅਪੀਲ ਡਿਵੀਜ਼ਨ ਨੇ ਇਹਨਾਂ ਸਾਰੀਆਂ ਅਪੀਲਸ ਨੂੰ ਰੱਦ ਕਰ ਦਿੱਤਾ ਹੈ ਅਤੇ ਫੈਡਰਲ ਅਦਾਲਤਾਂ ਨੇ ਇਹਨਾਂ ਫੈਸਲਿਆਂ ਨੂੰ ਵੀ ਸਹੀ ਠਹਿਰਾਇਆ। ਹੁਣ ਸਵਾਲ ਇਹ ਹੈ ਕਿ ਫੈਡਰਲ ਅਦਾਲਤਾਂ ਨੇ ਆਖਿਰ ਇਹ ਅਪੀਲਸ ਕਿਉਂ ਖਾਰਿਜ ਕੀਤੀਆਂ ਨੇ? ਫੈਡਰਲ ਅਦਾਲਤਾਂ ਦੇ ਰਿਕਾਰਡਸ ਦੇ ਮੁਤਾਬਿਕ ਇਹਨਾਂ ਤੀਹ ਅਪੀਲਾਂ ਦੇ ਵਿੱਚੋਂ ਬਹੁਤੀਆਂ ਅਪੀਲਾਂ ਵਿੱਚ ਬੇਨਤੀਕਰਤਾਵਾਂ ਨੇ Canada ਆ ਕੇ ਪਹਿਲਾਂ Khalistan ਨੂੰ ਸਮਰਥਨ ਦੇਣਾ ਸ਼ੁਰੂ ਕੀਤਾ ਅਤੇ ਵਾਪਸ ਜਾਣ ਤੇ ਜਾਨ ਦਾ ਖਤਰਾ ਦਿਖਾਇਆ। ਅਦਾਲਤਾਂ ਨੇ ਇਹਨਾਂ ਨੂੰ ਧੋਖਾਧੜੀ ਵਾਲੇ ਦਾਅਵੇ ਕਰਾਰ ਦਿੱਤਾ, ਕਿਉਂਕਿ ਸਬੂਤਾਂ ਦੇ ਵਿੱਚ ਸੱਚ ਦੀ ਕਮੀ ਸੀ। ਇਹਨਾਂ ਕੇਸਾਂ ਦੇ ਵਿੱਚ ਮੁੱਖ ਹਨ ਅਮਨਦੀਪ ਸਿੰਘ ਅਤੇ ਕੰਵਲਦੀਪ ਕੌਰ ਦਾ ਕੇਸ। ਇਹ ਭਾਰਤੀ ਜੋੜਾ ਫਰਵਰੀ ਦੋ ਹਜ਼ਾਰ ਤੇਈ ਵਿੱਚ ਅਮਨਦੀਪ ਦੇ ਸਪਾਊਜ਼ਲ ਵਰਕ ਪਰਮਿਟ ਤੇ Canada ਆਇਆ ਹੋਇਆ ਸੀ। ਪਰਮਿਟ ਖਤਮ ਹੋਣ ਤੋਂ ਬਾਅਦ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਦੋਵਾਂ ਨੇ ਅਸਾਈਲਮ ਦਾਇਰ ਕੀਤਾ ਅਤੇ ਦਾਅਵਾ ਕੀਤਾ ਕਿ ਉਹਨਾਂ ਨੇ Canada ਦੇ ਵਿੱਚ Khalistan ਦਾ ਸਮਰਥਨ ਕੀਤਾ ਹੈ, ਪਰ Immigration and Refugee Board of Canada ਨੇ ਦਾਅਵਾ ਖਾਰਿਜ ਕਰ ਦਿੱਤਾ, ਕਿਉਂਕਿ ਭਾਰਤ ਦੇ ਵਿੱਚ ਇਸ ਜੋੜੇ ਦਾ ਕੋਈ ਖਾਲਿਸਤਾਨੀ ਪਿਛੋਕੜ ਸਾਹਮਣੇ ਨਹੀਂ ਆਇਆ। ਮੌਂਟਰੀਅਲ ਦੀ ਫੈਡਰਲ ਅਦਾਲਤ ਨੇ ਇਸ ਦਾਅਵੇ ਨੂੰ ਵੀ ਖਾਰਜ ਕਰ ਦਿੱਤਾ। ਦੂਜਾ ਕੇਸ ਕਵਲਜੀਤ ਕੌਰ ਦਾ ਹੈ, ਜੋ ਸਾਲ ਦੋ ਹਜ਼ਾਰ ਅਠਾਰਾਂ ਵਿੱਚ Canada ਆਈ ਸੀ ਅਤੇ ਸਤੰਬਰ ਦੋ ਹਜ਼ਾਰ ਉੱਨੀ ਵਿੱਚ ਉਸਨੇ ਅਸਾਈਲਮ ਅਪੀਲ ਲਗਾਈ ਸੀ, ਇਹ ਕਹਿੰਦੇ ਹੋਏ ਕਿ ਉਸ ਨੂੰ ਭਾਰਤ ਨਾ ਭੇਜਿਆ ਜਾਵੇ ਕਿਉਂਕਿ ਉਸ ਨੂੰ ਆਪਣੇ ਪਤੀ ਤੋਂ ਜਾਨ ਦਾ ਖਤਰਾ ਹੈ। ਫਿਰ ਉਸਨੇ Khalistan ਵਾਲਾ ਦਾਅਵਾ ਪੇਸ਼ ਕੀਤਾ। ਫੈਡਰਲ ਜੱਜ ਨੇ ਵੀ ਉਸ ਦੀ ਅਪੀਲ ਖਾਰਜ ਕਰ ਦਿੱਤੀ। ਇਸ ਤੋਂ ਇਲਾਵਾ ਪ੍ਰਦੀਪ ਸਿੰਘ ਦਾ ਕੇਸ ਵੀ Khalistan ਦੇ ਦਾਅਵੇ ਕਾਰਨ ਰੱਦ ਹੋ ਗਿਆ।
ਅਤੇ ਅੱਠ ਸਤੰਬਰ ਨੂੰ ਉਸ ਨੂੰ ਡਿਪੋਰਟੇਸ਼ਨ ਦਾ ਆਰਡਰ ਜਾਰੀ ਕੀਤਾ ਗਿਆ। ਹੋਰ ਵੀ ਅਜਿਹੇ ਕਈ ਮਾਮਲੇ ਸਾਹਮਣੇ ਆਏ ਨੇ ਜਿੱਥੇ ਅਪੀਲਸ ਨੂੰ ਰੱਦ ਕਰ ਦਿੱਤਾ ਗਿਆ। ਫੈਡਰਲ ਅਦਾਲਤੀ ਰਿਕਾਰਡਸ ਤੋਂ ਪਤਾ ਲੱਗਦਾ ਹੈ ਕਿ ਕੈਨੇਡੀਅਨ ਅਦਾਲਤਾਂ ਨੇ ਇਹਨਾਂ ਅਪੀਲਸ ਨੂੰ ਖਾਰਜ ਕਰਨ ਦੇ ਕਈ ਕਾਰਨ ਦੱਸੇ ਨੇ, ਜਿਵੇਂ ਕਿ ਸਬੂਤਾਂ ਦੀ ਕਮੀ। ਬੇਨਤੀਕਰਤਾਵਾਂ ਨੇ social ਮੀਡੀਆ ਪੋਸਟ, ਐਫੀਡੇਵਿਟ ਅਤੇ ਫੋਟੋਆਂ ਪੇਸ਼ ਕੀਤੀਆਂ ਨੇ, ਪਰ ਅਦਾਲਤ ਨੇ ਇਹਨਾਂ ਨੂੰ ਸਹੀ ਨਹੀਂ ਮੰਨਿਆ। ਦੂਜਾ, ਬੇਯਕੀਨੀ ਦਾਅਵੇ। ਬਹੁਤੇ ਬੇਨਤੀਕਰਤਾ ਸਟੱਡੀ ਵੀਜ਼ੇ ਜਾਂ ਫਿਰ ਵਰਕ ਵੀਜ਼ੇ ਦੇ ਉੱਤੇ Canada ਆਏ ਅਤੇ ਵੀਜ਼ਾ ਜਾਂ ਫਿਰ ਪਰਮਿਟ ਖਤਮ ਹੋਣ ਤੇ ਉਹਨਾਂ ਨੇ ਅਸਾਈਲਮ ਦਾਇਰ ਕੀਤੀ। ਅਦਾਲਤ ਨੇ ਇਸ ਨੂੰ ਡਿਪੋਰਟੇਸ਼ਨ ਤੋਂ ਬਚਣ ਦਾ ਇੱਕ ਢੰਗ ਦੱਸਿਆ। Canada ਸਰਕਾਰ ਨੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਇਮੀਗ੍ਰੇਸ਼ਨ ਨਿਯਮ ਸਖਤ ਕੀਤੇ ਨੇ, ਖਾਸ ਕਰਕੇ ਧੋਖਾਧੜੀ ਰੋਕਣ ਦੇ ਲਈ। ਇਸ ਦੇ ਨਾਲ ਅਸਾਈਲਮ ਦਾਅਵਿਆਂ ਦੀ ਜਾਂਚ ਹੋਰ ਜ਼ਿਆਦਾ ਵੱਧ ਗਈ ਹੈ। ਕੈਨੇਡੀਅਨ ਬਾਰਡਰ ਸਰਵਿਸ ਏਜੰਸੀ ਨੇ ਇਹਨਾਂ ਕੇਸਾਂ ਦੇ ਵਿੱਚ social ਮੀਡੀਆ ਅਤੇ ਭਾਰਤੀ ਅਥਾਰਟੀਜ਼ ਦੇ ਨਾਲ ਸਹਿਯੋਗ ਵੀ ਵਧਾਇਆ ਹੈ। ਇਮੀਗ੍ਰੇਸ਼ਨ ਮਾਹਰਾਂ ਦੇ ਮੁਤਾਬਿਕ ਇਹ ਫੈਸਲੇ Canada ਦੀ ਨਵੀਂ ਰਾਜਨੀਤਿਕ ਨੀਤੀ ਨੂੰ ਦਰਸਾਉਂਦੇ ਨੇ, ਜਿੱਥੇ Khalistan ਸਮਰਥਨ ਨੂੰ ਹੁਣ ਅਪਰਾਧ ਦੇ ਨਾਲ ਜੋੜਿਆ ਜਾ ਰਿਹਾ ਹੈ। ਇਹ ਫੈਸਲੇ ਪੰਜਾਬੀ ਭਾਈਚਾਰੇ ਦੇ ਲਈ ਚੁਣੌਤੀ ਪੇਸ਼ ਕਰ ਸਕਦੇ ਨੇ। ਬਹੁਤੇ ਬੇਨਤੀਕਰਤਾ ਪੰਜਾਬ ਤੋਂ ਹਨ, ਜੋ Canada ਦੇ ਵਿੱਚ ਵਸਣ ਦੇ ਸੁਪਨੇ ਲੈ ਕੇ ਪੰਜਾਬ ਤੋਂ Canada ਆਏ ਨੇ, ਪਰ ਹੁਣ ਡੈਪੂਟੇਸ਼ਨ ਦਾ ਸਾਹਮਣਾ ਕਰ ਰਹੇ ਨੇ, ਜੋ ਭਾਰਤ ਦੇ ਵਿੱਚ ਵਾਪਸ ਜਾ ਕੇ ਉਹਨਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰੇਗਾ।